ਮੈਂ ਤਾਂ ਸਮਝਦਾ ਕਿ ਇਹ ਜਮਹੂਰੀਅਤ ਦੇ ਖਿਲਾਫ ਹੈ ਕਿ ਜਿਹੜੇ ਸਾਡੇ ਹੱਕ ਹੈਗੇ ਹੈ ਬੋਲਣ ਦੇ, ਫਿਰਨ ਦੇ, ਸਾਰਾ ਕੁਛ ਇਹ ਪੰਜਾਬ ਤੇ ਸੈਂਟਰ ਸਰਕਾਰ ਸਾਡੇ ਸਿੱਖਾਂ ਦਾ ਖੋਹ ਰਹੀ ਹੈ। ਔਰ ਅੱਜ ਬਜਟ ਸੈਸ਼ਨ ਦੇ ਵਿੱਚ ਮੈਂ ਪੇਸ਼ ਹੋਣਾ ਸੀ ਪਾਰਲੀਮੈਂਟ ਦੇ ਵਿੱਚ, ਜਿਹੜਾ ਮੈਂ ਨਹੀਂ ਹੋ ਸਕਿਆ। ਇਸ ਦੀ ਰਿਪੋਰਟ ਅਸੀਂ ਸਪੀਕਰ ਲੋਕ ਸਭਾ ਨੂੰ ਭੇਜ ਦਿੱਤੀ ਹੈ ਕਿ ਮੈਨੂੰ house arrest ਕੀਤਾ ਗਿਆ ਤੇ ਮੈਂ ਬਾਹਰ ਕਿਤੇ ਜਾ ਨਹੀਂ ਸਕਦਾ ਹੈਗਾ। ਹਾਂ, ਮੇਰਾ ਮਤਲਬ ਹੈ ਇਹ ਸਾਡੀ ਜਿਹੜੀ ਆਜ਼ਾਦੀ ਹੈ ਉਸ ਦੇ ਉੱਤੇ ਸਾਡਾ ਹੱਕ ਜਿਹੜਾ ਹੈਗਾ ਉਹ ਖੋਹ ਲਿਆ ਹੈ ਪੰਜਾਬ ਦੀ ਸਰਕਾਰ ਨੇ ਤੇ ਸੈਂਟਰ ਦੀ ਸਰਕਾਰ ਨੇ। ਤੇ ਅਸੀਂ ਬਹੁਤ ਵੱਡਾ ਤਾਂ ਵੀ ਪ੍ਰੋਟੈਸਟ ਕੀਤਾ, ਕਿਉਂ ਕਰਕੇ ਗ੍ਰਿਫਤਾਰੀਆਂ ਸਾਰੇ ਪੰਜਾਬ ਤੇ ਹਰਿਆਣੇ ਦੇ ਵਿੱਚ ਹੋ ਰਹੀਆਂ ਸਾਡੇ ਪਾਰਟੀ ਮੈਂਬਰਸ ਦੀਆਂ, ਜਿਹਦਾ ਮਤਲਬ ਹੈ ਕਿ ਇਹ ਮੂਵਮੈਂਟ ਬਹੁਤ ਜਗ੍ਹਾ ਤੱਕ ਵੱਧ ਗਈ ਹੈ, ਜਿਹੜਾ ਇੱਕਦਮ ਰੋਕ ਲਾਤੀ ਕਿ ਅਸੀਂ ਧੂਰੀ ਨਹੀਂ ਜਾ ਸਕਦੇ ਹੈਗੇ।
ਜੀ।
ਹਾਂ, ਮੇਰਾ ਮਤਲਬ ਹੈ ਜੇ ਸਾਡਾ ਆਜ਼ਾਦੀ ਦਾ ਜਿਹੜਾ ਹੱਕ ਹੈ ਉਹ ਲਿਆ ਗਿਆ, ਜਿਹੜਾ ਕਿ ਜ਼ਬਰ ਹੁੰਦਾ ਹੈ, ਤੇ ਇਹਦੇ ਨਾਲ ਜਿਹੜੀ ਇੱਥੋਂ ਦਾ ਵਾਤਾਵਰਨ ਹੈ ਇਹ ਖਰਾਬ ਹੋ ਰਿਹਾ। ਅਸੀਂ ਅਮਨ ਪਸੰਦ ਤਰੀਕੇ ਦੇ ਨਾਲ ਚੱਲੇ ਸੀਗੇ ਔਰ ਅਸੀਂ ਏ ਡੀ ਜੀ ਪੀ ਸ਼ੁਕਲਾ ਨੂੰ ਵੀ ਕਿਹਾ ਸੀਗਾ ਕਿ ਅਸੀਂ ਅਮਨ ਪਸੰਦ ਤਰੀਕੇ ਨਾਲ ਇਹਨੂੰ Bhana Sidhu ਨੂੰ ਛੁਡਾਉਣਾ ਹੈ, ਉਹਨੂੰ ਛੱਡੋ। ਤੇ ਸਾਡਾ ਮਕਸਦ ਬਿਲਕੁਲ ਹੈ ਨਹੀਂ ਕਿ ਅਸੀਂ ਕਿਸੇ ਤਰ੍ਹਾਂ ਦੀ ਇਹ ਗੜਬੜ ਕਰਵਾਈਏ।
ਜੀ।
ਅਸੀਂ ਪੀਸਫੁਲੀ ਹਰੇਕ ਹਰੇਕ ਚੀਜ਼ ਕਰਨਾ ਚਾਹੁੰਦੇ ਹਾਂ। ਇਹ ਸਰਕਾਰ ਨੂੰ ਪਹਿਲਾਂ ਹੀ ਅਸੀਂ ਦੱਸ ਦਿੱਤਾ ਸੀ।